ਆ ਵੇਖੋ ਸ਼ਗਨ ਵੀਰ ਜੀ, ਪੈਸਿਆਂ ਦਾ ਹੁੰਦਾ। ਉਹ ਸ਼ਗਨ ਪੈਸਿਆਂ ਦਾ ਹੁੰਦਾ। ਇੱਧਰ ਵੇ ਸਕੈਨਰ, ਸ਼ਗਨ ਵੀ ਅੱਜ ਕੱਲ ਸਕੈਨਰਾਂ ਦੇ ਲਈ ਆ ਕਿਤੇ ਹੀ ਆ। ਇੱਥੇ ਰੱਖ, 500 ਰੁਪਈਆ ਪਾ ਦੇ।
ਇਹ ਖਾ ਗਈ ਮੂੰਹ ਚ।
ਹੁਣ ਪਹਿਲਾਂ ਮੁੰਡੇ ਨੂੰ ਕਿਉਂ ਨਹੀਂ ਛੱਡਿਆ?
ਭੱਜ ਗਈ, ਭੱਜ ਗਈ। ਆ ਫੜ ਲੈ, ਫੜ ਲੈ, ਮੋਟੋ ਭੱਜਿਆ ਵੀ ਨਹੀਂ ਜਾਂਦਾ ਹੁਣ। ਆ ਫੜੀ ਗਈ।
ਤੇ ਮੇਰੇ ਕੋਲ ਦੋ ਚਾਕਲੇਟ ਹੋਰ ਆ ਵੱਡੇ। ਹੁਣ ਹੁਣ
ਓ ਮੂੰਹ ਭਰ ਲਿਆ ਵੇਖੀ ਸਾਰਾ। ਕੱਢ ਲੈ ਮੂੰਹ ਚੋਂ, ਕੱਢ ਲੈ ਦੇ।
ਬਾਦਸ਼ਾਹ, ਤੂੰ ਸਾਰੇ ਫੁੱਲੇ ਖਾਣੇ ਵੀ ਆ, ਸਾਰੇ ਉੱਚ ਪਾਈ ਜਾਂਦਾ, ਦੱਸ ਆ ਖਾਣ ਨੂੰ ਵੀ।
ਹਾਂ।
ਜੇ ਆਸ ਨਾਲ ਜੀਵਾਂਗੇ ਤੇ ਰਵਾਂਗੇ, ਤੇ ਜੇ ਮਰਨਾ ਉਹ ਤੇ ਨਾਲ ਆਸੇ ਨੇ ਮਾਰੀ ਜਾਣਾ।
ਨਹੀਂ ਨਹੀਂ, ਆਸ ਤਾਂ ਜ਼ਰੂਰੀ, ਆਸ ਤੇ ਆਸਤਾ ਦੋਵੇਂ ਸੇਮ ਹੀ ਆ।
ਹਾਂ।
ਦੋਵੇਂ ਮੁੱਕਦੀਆਂ ਹੀ ਨਹੀਂ।
ਹਾਂ।
ਆਸਤਾ ਵੀ ਮੁੱਕਦੀ ਤੇ ਆਸ ਵੀ
ਲੱਗਿਆ ਦੋ ਚਾਰ, ਮੈਂ ਸਮਝ ਗਿਆ। ਹਾਂ, ਸਹੀ ਆ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਕਦੇ ਫੁੱਫੜ ਆ ਵੇਖੋ ਸ਼ਗਨ ਵੀਰ ਜੀ, ਪੈਸਿਆਂ ਦਾ ਹੁੰਦਾ। ਉਹ ਸ਼ਗਨ ਪੈਸਿਆਂ ਦਾ ਹੁੰਦਾ। ਇੱਧਰ ਵੇ ਸਕੈਨਰ, ਸਕੈਨਰ, ਸਕੈਨਰ ਹੁੰਦਾ ਡਿਜੀਟਲ ਇੰਡੀਆ ਹੈ। ਸ਼ਗਨ ਵੀ ਅੱਜ ਕੱਲ ਸਕੈਨਰਾਂ ਦੇ ਲਈ ਆ ਕਿਤੇ ਹੀ ਆ। ਇੱਥੇ ਰੱਖ, 500 ਰੁਪਈਆ ਪਾ ਦੇ। ਦਿਹਾੜੀ ਬਣ ਗਈ ਆ, ਦਿਹਾੜੀ ਬਣ ਗਈ। ਓਏ ਦਿਹਾੜੀ ਬਣ ਗਈ ਆ। ਹਾਂ, ਕਿੱਧਰ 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 ਚੱਲਾ ਆ? ਠੀਕ ਹੈ ਫਿਰ ਤੇ। ਆਹੋ।
ਕੀ ਖਾ ਲਈ? ਤੇ ਮੇਰੇ ਕੋਲ ਦੋ ਚਾਕਲੇਟ ਹੋਰ ਆ ਵੱਡੇ। ਹੁਣ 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 ਖਾਣੇ ਹੋ ਵੀ ਤੂੰ? ਮੈਂ ਤੈਨੂੰ ਬੁਲਾ ਨਹੀਂ ਰਿਹਾ, ਮੈਂ ਤੈਨੂੰ ਬੁਲਾ ਹੀ ਨਹੀਂ ਰਿਹਾ, ਸੌਰੀ। ਦੇ।
ਉੱਥੋਂ ਲੈ ਕੇ ਲਿਆ ਦੇ।
ਤੂੰ ਹੁਣ ਕੀ ਖਾਣਾ ਵਾ?
ਮੈਂ ਵੱਡੀ ਵਾਲੀ ਚਾਕਲੇਟ।
ਕਿਉਂ? ਮੇਰੇ ਕੋਲ ਕੱਲ ਵਾਲੀ ਵੀ ਹੈਗੀ ਆ, ਜਿਹੜੀ ਆਪਾਂ ਮਿਲਕ ਵਾਲੀ ਸੀ।
ਜਦੋਂ ਉਹਦਾ ਖਾ ਲਈ ਸੀ।
ਮੈਂ ਰਾਤੀ ਲਿਆਇਆ।
ਮਾਮਾ, ਉਹ ਜਿਹੜੀ ਮਿਲਕ ਵਾਲੀ ਉਹ ਦੇ ਦਿਓ, ਵੱਡੀ ਵਾਲੀ ਤੁਸੀਂ ਰੱਖ ਲਓ।
ਮੈਂ ਕੋਈ ਵੀ ਨਹੀਂ ਦੇਣੀ। ਆਪਦੇ ਦੀ ਕਿੱਡੀ ਭੁੱਖ ਪਾਈ ਤੂੰ।
ਫਰੈਰੋ ਰੋਸ਼ਰ ਦੇ ਦੂੰ ਮੈਂ।
ਚੱਲ ਠੀਕ ਆ, ਡੀਲ ਡਨ।
ਮੇਰੇ ਕੱਪੜੇ ਕੱਢ ਦੇ। ਓਏ ਓਏ
ਭਰਾ
ਜ਼ੋਰ ਲੱਗ ਜੇ ਪਤਾ ਅੱਜ ਫਿਰ ਲੱਗ ਜੇ ਪਤਾ
ਭਰਾ ਭੈਣ ਨਹੀਂ ਤੂੰ ਜੁੜੀ ਨਹੀਂ ਕਿੰਨੀਆਂ ਚੀਜ਼ਾਂ ਜਾ ਸੇ ਚਾਕਲੇਟ।
ਛੱਡਿਆ ਨੀਗਾ, ਜ਼ੋਰ ਮਾਰਨਾ ਫੁੱਲ, ਲੱਤਾਂ ਤੇ ਪ੍ਰੈਸ਼ਰ ਪਾਈਦਾ ਹੁੰਦਾ, ਕਦੇ ਵੀ ਬੰਦਾ ਸੱਟਣਾ।
ਫੜਾ ਇੱਧਰ।
ਫਰਾਰਾ ਰੋਸ਼ਨੀ ਖਾ ਗਈ, ਇਹ ਖਾ ਗਈ ਮੂੰਹ ਚ।
ਹੁਣ ਪਹਿਲਾਂ ਗੁੰਡੇ ਨੂੰ ਕਿਉਂ ਨਹੀਂ ਛੱਡਿਆ?
ਭੱਜ ਗਈ, ਭੱਜ ਗਈ। ਆ ਫੜ ਲੈ, ਫੜ ਲੈ ਮੋਟੋ, ਭੱਜਿਆ ਵੀ ਨਹੀਂ ਜਾਂਦਾ ਹੁਣ। ਆ ਫੜੀ ਗਈ ਮੋਟੋ, ਭੱਜ ਗਈ। ਵੇਖ ਕਿਉਂ ਐ ਹੀ, ਵੇਖ ਕਿਉਂ ਮੋਟੂ ਨਹੀਂ ਛੇੜਨ ਦੇਣਾ ਬਈ। ਜੁਵੀ ਬੱਬੇ ਹੋਣਾ ਕੋ ਗਾਰਡੀਅਨ ਹੈਗਾ। ਉਹ ਖਾ ਗਈ, ਖਾ ਗਈ, ਖਾ ਗਈ, ਖਾ ਗਈ, ਬਸ ਖਾ ਗਈ। ਹੈਂ?
ਓ
ਮੂੰਹ ਭਰ ਲਿਆ ਵੇਖੀ ਸਾਰਾ। ਕੱਢ ਲੈ ਮੂੰਹ ਚੋਂ, ਕੱਢ ਲੈ ਦੇ। ਹੌਲੀ, ਉਹ ਨਹੀਂ ਛੱਡਦੀ ਆ। ਨਾ ਨਾ, ਖਾ ਗਈ, ਖਾ ਗਈ ਉਹਦਾ, ਖਾ ਗਈ ਉਹ। ਐ ਨਹੀਂ ਛੱਡਦੀ ਮੂੰਹ ਚੋਂ ਨਾ।
ਖਾਣ ਨਹੀਂ ਦੇਣਾ, ਖਾਣ ਨਹੀਂ ਦੇਣਾ ਇਹਨੂੰ।
ਓਏ ਲਾਲ ਹੋ ਗਈਆਂ, ਮੱਟਲ ਦੀਆਂ ਲਾਲ ਹੋ ਗਈਆਂ ਗੱਲਾਂ ਵੇਲਾ ਲੈ।
ਮੂੰਹ ਲਾਲ ਹੋ ਗਿਆ।
ਹੋ ਗਿਆ ਹੁਣ। ਕਿਵੇਂ ਕੀ ਹੋ ਗਿਆ?
ਉਹ ਕੁਛ ਨਹੀਂ, ਉਹ ਕੋਈ ਕਈ ਚਵਲ ਜੇ ਇੱਕੋ ਹੀ ਜੈਕਟ ਪਾ ਕੇ ਤੁਰੇ ਫਿਰਦੇ ਆ।
ਹਾਂ।
ਉਹਦੇ ਨਾਂ ਹੁਣ ਮੈਂ ਕੀ ਦੱਸਾਂ, ਦੱਸ ਕੌਣ ਬੰਦਾ ਜਿਹੜਾ ਇੱਕੋ ਹੀ ਜੈਕਟ, ਇੱਕ ਨੇ ਤਾਂ ਲੰਡੀ ਪਾਈ ਆ, ਇਹ 8 ਦਿਨ ਹੋ ਗਏ ਇੱਕੋ ਹੀ ਪਾਈ ਹੋਈ ਆ। ਕੌਣ ਆ ਭਾਵੇਂ?
ਇੱਕ ਨੇ ਲੰਡੀ ਆਪਦੀ ਸਹੇਲੀ ਦੀ ਪਾਈ ਜਿਹਨੇ।
ਅੱਛਾ, ਕਾਵਿਆ ਵਾਲੀ।
ਓ ਲੰਡੀਆਂ ਲੰਡੀਆਂ।
ਲੰਡੀ ਲੰਡੀ ਪਾਈ।
ਲੰਡੀ ਪਾਈ ਆ।
ਓ ਮਾਈ ਗॉड।
ਉਹ ਮਤਲਬ ਪ੍ਰੇਮ ਢਿੱਲੋਂ ਬਣਿਆ ਫਿਰਦਾ।
ਉਹਦੀ ਸਹੇਲੀ ਦੀ। ਹਾਂ।
ਓਏ ਹੋਏ, ਉਹਦੇ ਜੱਚਦੀ ਆ।
ਪਰ ਇਹਨਾਂ
ਉਹਦੇ ਗਾਣੇ ਚੱਲੇ ਆ। ਤੁਹਾਡਾ ਕੀ ਚੱਲਿਆ ਆ? ਤੁਹਾਡਾ ਤੇ ਮੂੰਹ ਹੀ ਬਿਰਲਾ ਵਾ। ਪਹਿਲਾਂ ਉਹਦੀ ਫੀਲਿੰਗ ਕਰਾਓ ਦੰਦਾਂ ਦੀ।
ਆਹੋ।
ਇਹ ਉਹ ਤਾਂ ਐ ਆ ਜਿਵੇਂ ਗਧੇ ਦੀ।
ਉਹ ਨਹੀਂ, ਉਹ ਤਾਂ ਘਰ ਦੇ ਭਰਾਵਾਂ ਨੂੰ ਕਰਮ ਵਾਲੇ ਕਹਿ ਕੇ ਬਚਾ ਲੈਂਦੇ ਖਰਚੇ ਤੋਂ।
ਜਿੱਦਾਂ ਕਿਸੇ ਕੁੱਤੀ ਨੇ ਮੂੰਹ 'ਚ ਲੱਕੜਾਂ ਫਸਾਈਆਂ ਨੇ, ਐ ਉਹਦਾ ਮੂੰਹ। ਤੇ ਦੂਜੇ ਦੇ ਤਾਂ ਮੈਨੂੰ ਲਾ ਫੋਨ ਕਾਕੇ ਨੂੰ ਮੜਾ ਜਾ, ਮਿੱਟੀ ਪਵਾਉਣੀ, ਵਿਆਹ ਵੀ ਆ ਗਿਆ ਉਹਦਾ।
ਮਿੱਟੀ ਲਾਉਣੇ ਫੋਨ ਲਾ।
ਹਾਂ।
ਉਹ ਗੱਲਾਂ ਗੱਲਾਂ ਤੇ ਮਿੱਟੀ ਪਵਾਉਣੀ ਮੈਦਾਨ ਤੇ।
ਸਪਾਂਸਰ ਕਰਨੀ ਉਹਨੂੰ, ਜੈਕਟ ਬਦਲੋ ਇਹਦਾ, ਜਿਹੜੀ ਇਹ ਲਾਉਣੀ ਨਹੀਂ ਉਹਨੇ, ਲਹੂ ਪੀ ਗਿਆ ਜੈਕਟ ਦਾ।
ਮਿੱਟੀ ਪਾਉਣੀ ਟੋਇਆ।
ਹਾਂ, ਆ ਸਨੋਵਰ ਨਾਲ ਗੱਲ ਕਰਾ ਮੇਰੀ। ਓਏ ਆਪਦਾ ਫੋਨ ਨਹੀਂ ਚੱਕਣ ਦਿਆ। ਕਾਕਾ ਵਾਲੇ ਫੋਨ ਤੋਂ ਲਾਇਆ। ਵੇਲਾ ਸਰੇਆਮ ਝੂਠ ਮਾਰੀ ਜਾਂਦੇ ਸਨੈਪਚੈਟ। ਓਏ ਮੈਂ ਉਹਨਾਂ ਨੂੰ ਕਹਿਦਾ ਉਹ ਆ ਜਾਣ। ਉਹ ਮੈਂ ਉਹਨਾਂ ਨੂੰ ਕਹਿਤਾ ਵਾ ਤੂੰ ਆ ਜਾਣਾ। ਟੋਇਆ 'ਚ ਮਿੱਟੀ ਪਾਉਣੀ ਜਿਹੜੀ ਆਪਾਂ, ਉਹ ਕਾਕੇ ਉਹਨਾਂ ਨੇ ਪਾਉਣੀ ਆ ਮੂੰਹ ਤੇ। ਉਹ ਨਹੀਂ ਰੰਗ ਨਹੀਂ, ਵਾਲ ਪੱਟੀ ਵਾਲੇ ਲੱਗਿਆ, ਮੈਂ ਰੰਗ ਚਿੱਟਾ ਕਰਾ ਲੈਣਾ ਵਾ ਉਹਨਾਂ ਤੋਂ। ਉਹ ਰੰਗ ਦਾ ਚਿੱਟਾ ਕਰਾ ਲੈਣਾ, ਮਿੱਟੀ ਦੱਸ ਕਿੱਦਣ ਪਾਉਣੀ ਆ? ਉਹ ਕਾਲੇ ਦਾ ਕੀ ਰੰਗ ਦਾ 2000 ਰੱਬ ਦੇ, ਗੋਰਾ ਗੋਰਾ ਤੇ ਕਾਲਾ ਟੋਏ।
ਇੱਥੇ ਰੱਖ। ਚਿੱਟਾ ਨਹੀਂ, ਨੀਲਾ। ਹੁਣ ਨੀਲਾ, ਹੁਣ ਨੀਲਾ ਨੋਟ ਚੱਲਦਾ 100 ਦਾ। ਵਧਾਈਆਂ ਤੁਹਾਨੂੰ ਸਾਰਿਆਂ ਨੂੰ, ਹੈਪੀ ਲੋਹੜੀ ਬਈ ਸਾਰਿਆਂ ਨੂੰ। ਲੈ ਵੀ ਬਣ ਗਈ ਲੋਹੜੀ ਸਾਰਿਆਂ ਦੀ। Thank you ਵੀਰ ਜੀ, thank you. ਨਹੀਂ ਨਹੀਂ, ਠੀਕ, ਠੇਕੇਦਾਰ ਦਾ thank you ਕਰੋ ਯਾਰ, ਜਿਹਦੇ ਕੋ ਕੈਸ਼ ਹੁੰਦਾ। ਆਪਣੇ ਕੋ ਤਾਂ ਵੀ ਨਹੀਂ ਹੁੰਦਾ। ਠੀਕ ਆ ਵੀ ਹੁਣ।
ਨਹੀਂ, ਮੁੜ ਕੇ ਠੰਡ ਹੈਗੀ ਆ।
ਉਹ ਕੁਛ ਨਹੀਂ, ਉਹ ਬਣ ਗਈ ਹੱਟ ਸਾਡੀ। ਆ ਵਿਖਾਈ ਜੈਕਟ ਲੰਡੀ ਪਾਈ ਫਿਰਦਾ ਨਾ।
ਉਹੀ ਕਿਹਾ ਮੈਂ ਕਿਹਾ ਅੱਗੇ।
ਉਹ ਮਾਮਾ, ਉਹ ਪ੍ਰੇਮ ਢਿੱਲੋਂ ਨੂੰ ਜੱਚ ਗਈ, ਤੈਨੂੰ ਥੋੜੀ ਜੱਚਣੀ। ਤੂੰ ਆਡੀ ਫੀਲਿੰਗ ਲਈ ਜਾਂਦਾ ਲੰਡੀ ਪਾ ਕੇ। ਇਹ ਲੰਡੇ ਕੱਪੜੇ ਕੁੜੀਆਂ, ਕੁੜੀ ਮੈਨੂੰ ਸਹੇਲੀ ਦੀ ਪਾਈ ਫਿਰਦਾ ਵਾ।
ਸਹੇਲੀ ਦੀ ਪਾਈ ਆ, ਮੈਂ ਕਿਹਾ ਵਾ।
ਓਏ ਓਏ
ਕਹਿੰਦਾ ਹਾਂ, ਉਹਦੀ ਪਾਈ ਆ।
ਮੈਂ ਜਾਣ ਕੇ ਤੈਨੂੰ ਇਗਨੋਰ ਕਰਦਾ ਪਿਆ। ਤੂੰ ਉਹਦੇ ਤੋਂ ਬੇਇੱਜ਼ਤੀ ਇਗਨੋਰ ਕਰਨੇਗਾ, ਇੱਥੋਂ ਕਿਵੇਂ ਬਚੇਗਾ ਵਿਰਲੂ? ਤੈਨੂੰ ਇਗਨੋਰ ਕਰਦਾ ਪਿਆ ਕਿ ਤੂੰ ਮੇਰੀ ਬੇਇੱਜ਼ਤੀ ਕਰਦਾ, ਤੈਨੂੰ ਮਤਲਬ ਪਿਓਰਟੀ ਨਹੀਂ ਦੇਣ ਦਿਆ ਕਿ ਤੈਨੂੰ ਕੋਈ ਸਮਝ ਨਹੀਂ ਰਿਹਾ। ਫਿਰ ਆਹ ਸਨੈਪਗਾ ਬਚੇਗਾ ਬੁੱਗੇ ਆ ਆਈ। ਗੁਰਦੀਪ, ਉਦਣ ਆਪਾਂ ਮੱਝਾਂ ਗਾਵਾਂ ਗੁਰਦੀਪ ਤੋਂ ਲੈਂਦੇ ਰਹਿੰਦੇ ਆ। ਗੁਰਦੀਪ, ਉਦਣ ਇੱਕ ਮੱਝ ਸੀ, ਕਿਹੜੀ ਮੱਝ ਸੀਗੀ?
ਸ਼ੈੱਡ ਵਾਲਿਆਂ ਕੋਲ, ਜਿਹਦੇ ਦੰਦਾਂ 'ਚ ਵਿਰਲਾ।
ਜਿਹਦੇ ਦੰਦਾਂ 'ਚ ਵਿਰਲਾ, ਉਹ ਵੇਖੀ ਮੱਝ?
ਹੈਗੀ ਆ।
ਮੱਝਾਂ ਦੇ ਵਿਰਲਾ ਆਉਂਦੀ ਦੰਦਾਂ 'ਚ?
ਹੈਗੀ ਆ।
ਹਾਂ, ਉਹ ਕਈ ਵਾਰੀ ਕੱਪੜੇ ਪਾ ਲੈਂਦੀਆਂ ਲੰਡੀਆਂ ਹਨਾ। ਚੱਲ ਮੈਂ ਤੇ ਤੈਨੂੰ ਫੋਟੋ ਵਿਖਾਵਾਂ, ਤੈਨੂੰ ਵਿਖਾਈ ਜਿਹੜੀ ਮੁੰਡੇ ਦੀ ਫੋਟੋ। ਉਹ ਕੁੜੀ ਮੱਝ ਦੀ ਕਿੰਨੀ ਡਿਮਾਂਡ ਸੀ ਵਿਰਲੀ ਦੀ?
ਬਹੁਤ।
ਬਹੁਤ ਜ਼ਿਆਦਾ। ਓਏ ਹੋਏ ਹੋਏ ਹੋਏ। ਤੇ ਨਾਲ ਇੱਕ ਉਹ ਬੱਲ ਸਟੋਰ ਸੀਮੈਂਟ ਵਾਲਿਆਂ ਦਾ ਮੁੰਡਾ ਸੀ।
ਉਹ ਕਿਹੜਾ ਸੀ?
ਉਹ ਜਿਹੜੀ ਦਾੜੀ ਵੱਡੀਆਂ ਮੁੱਛਾਂ ਵਾ।
ਠੀਕ ਆ।
ਉਹ ਹੈਗਾ ਸਨੋਵਰ ਬੱਲ।
ਹੋਰ ਬੱਲ।
ਉਹ ਭਾਈ ਜਿਹੜਾ 8-9 ਦਿਨਾਂ ਤੋਂ ਇੱਕੋ ਹੀ ਬਾਰਬਰ ਦੀ ਜੈਕਟ ਪਾਈ ਫਿਰਦਾ ਵਾ।
ਲੋ ਜੀ।
8-9 ਦਿਨ ਹੋ ਗਏ ਭਾਜੀ, ਇੱਕੋ ਹੀ ਜੈਕਟ, ਇੱਕੋ ਜੀ ਬੇੜਾ ਗਰਕ।
ਮਾੜੀ ਮੋਟੀ ਸੰਗ।
ਇਹਨਾਂ ਨੇ ਹੁਣੇ ਆਪਣੇ ਨਾਲ ਪੰਗਾ ਲਿਆ, ਆਪਾਂ ਜਲੂਸ ਕੱਢ ਦਾਂਗੇ ਸਨੈਪਚੈਟ ਤੇ ਇਹਨਾਂ ਦਾ ਫੁੱਲ ਦੋ ਦਾ।
ਠੀਕ ਹੈ।
ਆਈਡੀਆਂ ਮੈਂਸ਼ਨ ਕਰਨੀਆਂ ਨਹੀਂ ਕਿਉਂਕਿ ਤੁਹਾਨੂੰ ਕਾਹਤੋਂ ਫੁੱਲ।
ਬਸ ਤੂੰ ਸਾਰੇ ਫੁੱਲੇ ਖਾਣੇ ਵੀ ਆ, ਸਾਰੇ ਉੱਚ ਪਾਈ ਜਾਂਦਾ ਦੱਸ। ਆ ਖਾਣ ਨੂੰ ਵੀ ਚਾਹੀਦੇ ਆ। ਸਾਰਾ ਦਲਿੱਦਰ ਤੂੰ ਵਿੱਚ ਪਾ ਰਿਹਾ, ਖਾਣਾ ਕੀ ਦਲਿੱਦਰ ਆਉਣਾ? ਉਹ ਤਾਂ ਗੱਲ ਆ।
ਹਾਂ, ਜੇ ਆਸ ਨਾਲ ਜੀਵਾਂਗੇ ਤੇ ਰਵਾਂਗੇ, ਤੇ ਜੇ ਮਰਨਾ ਉਹ ਤੇ ਨਾਲ ਆਸੇ ਨੇ ਮਾਰੀ ਜਾਣਾ।
ਨਹੀਂ ਨਹੀਂ, ਆਸ ਤਾਂ ਜ਼ਰੂਰੀ, ਆਸ ਤੇ ਆਸਤਾ ਦੋਵੇਂ ਸੇਮ ਹੀ ਆ।
ਹਾਂ।
ਦੋਵੇਂ ਮੁੱਕਦੀਆਂ ਹੀ ਨਹੀਂ।
ਹਾਂ।
ਆਸਤਾ ਵੀ ਮੁੱਕਦੀ ਤੇ ਆਸ ਵੀ
ਲੱਗਿਆ ਦੋ ਚਾਰ, ਮੈਂ ਸਮਝ ਗਿਆ। ਹਾਂ, ਸਹੀ ਆ। ਹਾਂ, ਸਹੀ ਆ, ਚੜ ਗਈ ਆ।
ਚੜ੍ਹਦੀ ਕਲਾ ਚ ਰਹੋ ਸਿੰਘ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।